ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਅੱਜ ਤੁਹਾਨੂੰ ਦਿਖਾਉਣੇ ਆਂਗੇ ਮੇਲਾ ਮਾਈਸਰ ਦਾ, ਜਿਹੜਾ ਕਿ ਹਰਿਆਣੇ 'ਚ ਪੈਂਦਾ ਹੈਗਾ, ਸਮਾਣੇ ਦੇ ਲਵੀ ਹੈਗਾ। ਤੇ ਦੱਬ ਕੇ ਵੀਡੀਓ ਸ਼ੇਅਰ ਕਰ ਦਿਓ। ਤੁਹਾਨੂੰ ਕਰਾਉਣੇ ਆਂਗੇ ਦਰਸ਼ਨ, ਦਿਖਾਉਣੇ ਆਂਗੇ ਮੇਲਾ। ਸੰਗਤ ਦਾ ਬਹੁਤ ਇਕੱਠ ਹੈਗਾ, ਤੁਹਾਨੂੰ ਉਹ ਵੀ ਸਾਰਾ ਦਿਖਾਉਣੇ ਆਂਗੇ। ਤੇ ਆਜੋ ਫਿਰ ਕਰਦੇ ਆਂਗੇ ਵੀਡੀਓ ਸ਼ੁਰੂ ਆਪਾਂ। ਚਲੋ ਫਿਰ ਚੱਲੀਏ। ਆ ਸਾਹਮਣੇ ਹੈ ਜੀ ਮੰਦਿਰ ਦਾ ਜਿਹੜਾ ਮੇਨ ਪ੍ਰਵੇਸ਼ ਦਵਾਰ ਹੈਗਾ, ਤੁਸੀਂ ਦੇਖ ਰਹੇ ਹੋਗੇ ਮੇਨ ਦਵਾਰ ਆ। ਆਪਾਂ ਹੁਣ ਅੰਦਰ ਐਂਟਰ ਹੋ ਗਏ ਤੇ ਚਲੋ ਹੁਣ ਆਪਾਂ ਦੇਖਦੇ ਆਂਗੇ। ਤੁਹਾਨੂੰ ਪਹਿਲਾਂ ਬਾਜ਼ਾਰ ਦਿਖਾਉਂਦੇ ਆ, ਉਦੋਂ ਬਾਅਦ ਚੱਲਾਂਗੇ।
ਆਜੋ ਵੀਰ ਜੀ, ਆਜੋ ਭੈਣ ਜੀ, ਆਜੋ ਮਾਤਾ ਜੀ।
ਇੱਧਰ ਆਪਾਂ ਜਲ ਵੀ ਪੀ ਲਈਏ ਤੇ ਜਲ ਲੱਗਿਆ ਹੋਇਆ ਜੀ। ਪਹਿਲਾਂ ਪੀਏ ਆਪਾਂ, ਜਲ ਪੀਏ, ਕਿਉਂਕਿ ਤਿਹਾਵੜੀ ਲੱਗੀ ਹੋਈ ਹੈਗੀ। ਤੇ ਸੰਗਤ ਵੀ ਅੱਜ ਠੀਕ ਹੈ ਵੈਸੇ, ਸੰਗਤ ਦਾ ਇਕੱਠ ਵੀ ਬੜਾ ਵਧੀਆ ਹੈਗਾ। ਦੋਨੇ ਪਾਸੇ ਦੁਕਾਨਾਂ ਲੱਗੀਆਂ ਹੋਈਆਂ ਨੇਗੀਆਂ ਬੜੀਆਂ ਵਧੀਆ। ਇੱਧਰ ਘਰਾਂ ਦੇ ਵਿੱਚ ਜਿਹੜੀਆਂ ਕੱਪੀਆਂ ਵੈਸੇ ਕੋਈ ਵੀ ਆਪਣੇ ਚਾਚੂ ਵਾਸਤੇ ਵੀ ਚਾਹੀਦੀਆਂ ਨੇ ਤਾਂ ਉਹ ਵੀ ਪਈਆਂ ਹੋਈਆਂ ਨੇਗੀਆਂ। ਤੇ ਇੱਧਰ ਬੀਬੀਆਂ ਭੈਣਾਂ ਵਾਸਤੇ ਪਲਾਜੋ, ਹੋਰ ਸਮਾਨ ਵੀ ਖਾਸਾ ਹੈਗਾ। ਤੇ ਇੱਧਰ ਵੀ ਲੱਗੀਆਂ ਹੋਈਆਂ ਨੇ ਦੁਕਾਨਾਂ, ਲੇਡੀਜ਼ ਸਮਾਨ ਜ਼ਿਆਦੇ ਆ ਵੈਸੇ। ਤੇ ਇੱਧਰ ਟੈਟੂ ਛਾਪ ਰਹੇ ਨੇਗੇ। ਇਹਨੇ ਟੈਟੂ ਬਣਵਾਉਣਾ ਹੈਗਾ ਕਰਮਜੀਤ ਨੇ, ਇਹ ਟੈਟੂ ਬਣਵਾਉਣ ਨੂੰ ਫਿਰਦਾ। ਇਹ ਕਿਹੜਾ ਕਿਹੜਾ ਬਣਵਾਉਣਾ ਇਹਨਾਂ ਚੋਂ? ਆ ਕਿੰਨੇ ਲੱਗੇ ਹੋਏ ਨੇ? ਪਹਿਲਾਂ ਦੱਸਦਾ ਸੀ ਬਣਵਾਉਣਾ ਕਿਹੜਾ।
ਤੀਹ ਰੁਪਏ ਦਾ ਅੱਖਰ ਕਹਿ ਰਿਹਾ ਇੱਕ ਇਹ।
ਇੱਕ ਅੱਖਰ ਵੀਹ ਰੁਪਏ ਦਾ, ਤੀਹ ਦਾ।
ਤੀਹ ਦਾ।
ਤੇ ਤੇ ਪ੍ਰਸ਼ਾਦ ਦੀ ਦੁਕਾਨ ਲੱਗੀ ਹੋਈ ਹੈਗੀ ਪ੍ਰਸ਼ਾਦਾਂ ਦੀਆਂ। ਤੇ ਇੱਧਰ ਜੋੜਾ ਘਰ ਹੈਗਾ, ਫਿਰ ਜੋੜੇ ਪੋਦਰੀ ਤਾਰ ਦਈਏ। ਤੇ ਆ ਮੇਨ ਜਿਹੜਾ ਰਸਤਾ ਜੀ ਮੰਦਿਰ ਨੂੰ ਜਾਣ ਵਾਲਾ, ਦੇਖੋ ਬਹੁਤ ਸਾਫ ਸਫਾਈ ਵੀ ਹੈਗੀ। ਤੇ ਬਾਕੀ ਜੇ ਆਪਾਂ ਗੱਲ ਕਰੀਏ, ਸੰਗਤ ਅੱਜ ਥੋੜ੍ਹੀ ਜਿਹੀ ਘੱਟ ਆ। ਬਾਜ਼ਾਰਾਂ ਦੇ ਵਿੱਚ ਤਾਂ ਲੱਗਿਆ ਵੀ ਸੰਗਤ ਕਾਫੀ ਹੋਊਗੀ, ਪਰ ਸੰਗਤ ਘੱਟ ਆ। ਤੇ ਇੱਧਰ ਮਹਿੰਦੀ ਕਹਿੰਦਾ ਸੀ ਕਰਮਜੀਤ ਲਵਾਉਂਗਾ, ਪਰ ਆਉਣ ਮੁੜ ਕੇ ਲਵਾਊਗਾ ਆਉਣ ਲੱਗੇ। ਤੇ ਹੁਣ ਜਾ ਕੇ ਦੇਖਦੇ ਆਂਗੇ, ਮਾਲਕ ਭਲੀ ਕਰੇ, ਜਾ ਕੇ ਮੱਥਾ ਟੇਕਦੇ ਆਂਗੇ ਆਪਾਂ ਹੁਣ। ਮਾਲਕ ਸੁੱਖ ਰੱਖੇ, ਮਾਤਾ ਕਰੇ ਕਿਰਪਾ ਤੁਹਾਡੇ ਸਾਰਿਆਂ ਦੇ ਉੱਪਰ,
ਸਾਰੇ ਤੇ ਦਇਆ ਕਰੀ ਮਾਤਾ ਮੇਰੀ ਆ।
ਕੋਈ ਦੁਖੀ ਨਾ ਹੋਵੇ। ਤੇ ਇੱਧਰ ਗੱਲ ਕਰੀਏ ਫੁੱਲਾਂ ਦੀ ਦੁਕਾਨ।
पांच साल है, जिसका नाम आयुष है। जिस किसी को भी ये बच्चा मिले वो कंट्रोल रूम पे पहुंचा दे। छोटा सा बच्चा जिसकी उम्र पांच साल है, वो अपनी माता पिता से बिछड़ गया है जी। जिस किसी को भी ये बच्चा मिले वो स्थान पे पहुंचा दे।
ਜੈ ਮਾਤਾ ਦੀ, ਜੈ ਮਾਤਾ ਦੀ।
भगत जनों का धन मन कल्याण। कोई भगत ऐसा ना रहे जिसका कि इस पावन कार्य के अंदर सहयोग ना हो। इस भवन को
ਬੜਾ ਸੋਹਣਾ ਮੰਦਿਰ ਲੱਗ ਰਿਹਾ ਹੈਗਾ ਜੀ, ਬਹੁਤ ਡੈਕੋਰੇਸ਼ਨ ਕੀਤੀ ਹੋਈ ਹੈਗੀ। ਪੰਡਾਲ ਸੰਗਤ ਦੇ ਬੈਠਣ ਵਾਸਤੇ ਬਹੁਤ ਤਕੜਾ ਪੰਡਾਲ ਬਣਾਇਆ ਹੋਇਆ ਹੈਗਾ। ਸਾਫ ਸਫਾਈ ਦੀ ਤੁਸੀਂ ਦੇਖ ਸਕਦੇ ਹੋਗੇ, ਪੂਰੀ ਵਿਵਸਥਾ ਕਰੀ ਹੋਈ ਹੈ, ਪੂਰਾ ਸਾਫ ਸਫਾਈ ਚੀਜ਼ ਰੱਖੀ ਹੋਈ ਹੈਗੀ। ਦੇਖੋ ਜੀ,
के अपना आशीर्वाद बनाए रखें। मनिंदर सिंह, छोटा सा बच्चा,
ਬਹੁਤ ਵੱਡੀ ਮੂਰਤੀ ਹੈ ਜੀ ਸ਼੍ਰੀ ਹਨੂਮਾਨ ਜੀ ਦੀ ਲੱਗੀ ਹੋਈ ਸਾਹਮਣੇ। ਇੱਧਰ ਛੋਟੇ ਛੋਟੇ ਬੱਚੇ ਦੇਖੋ।
करण और फ्रैंक, तो छोटे से मन, मंदिर में पहुंचने वाले सभी भक्तजनों का हार्दिक स्वागत, अभिनंदन। बीस रुपए को पता। जय माता दी। मंदिर में पहुंचने वाले सभी भक्तजनों का।
ਤੇ ਉਧਰ ਲੰਗਰ ਲੱਗਿਆ ਹੋਇਆ ਜੀ। ਤੇ ਹੁਣ ਪੀਏ ਥੋੜਾ ਥੋੜਾ ਪਾਣੀ, ਪਾਣੀ ਪੀ ਕੇ ਫਿਰ ਆਪਾਂ ਨਿਕਲਦੇ ਆਂਗੇ ਜੀ। ਤੇ ਇੱਧਰ ਲੰਗਰ ਚੱਲ ਰਿਹਾ ਜੀ। ਤੇ ਹੁਣ ਇਹ ਮੈਨੂੰ ਲੱਗਦਾ ਸ਼ਾਇਦ ਬਨਾਨਾ ਲੈ ਰਿਹਾ ਹੈਗਾ, ਕਹਿੰਦਾ ਬਨਾਨਾ ਲੈਣੀਆਂ ਨੇ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਭਾਈ, ਲੈ ਲਾ। ਤੇ ਇੱਧਰ ਲੇਡੀ ਸਮਾਨ ਸਾਰਾ ਜਿਹੜਾ ਲੱਗਿਆ ਹੋਇਆ ਹੈਗਾ, ਚੁੰਨੀਆਂ ਹੋ ਗਿਆ, ਪਲਾਜੋ ਹੋ ਗਏ, ਸੂਟ ਹੋ ਗਏ, ਸਾਰੇ ਨਾਲ ਹੀ ਨੇਗੇ। ਕੀ ਲੈ ਰਿਹਾ ਹੈਗਾ? ਜਰਾਬਾਂ।
ਪੰਜਾਹ ਦੀਆਂ।
ਪੰਜਾਹ ਦੀਆਂ ਤਿੰਨ ਜੋੜੇ, ਚਲ ਵਧੀਆ। ਹੁਣ ਇਹ ਸੂਟ ਦੇਖ ਰਿਹਾ ਹੈਗਾ, ਹੁਣ ਦੇਖੋ ਕਿਹੜਾ ਸੂਟ ਲੈਂਦਾ ਇਹ। ਆਹ ਠੀਕ ਹੈ, ਤੇਰੇ ਪਸੰਦ ਆ ਤੇਰੇ ਇਹ? ਲੈ ਲਾ ਜੇ ਲੈਣਾ ਗਾ, ਪਸੰਦ ਆ ਰਿਹਾ ਲੈ ਲਾ। ਤੇ ਨਾਲ ਹੀ ਇੱਧਰ ਜੁੱਤੀਆਂ ਪਈਆਂ ਨੇ ਲੇਡੀਜ਼ ਜੈਂਟਸ ਸਾਰੀਆਂ। ਹੁਣ ਇਹਦੇ ਆਹ ਪਸੰਦ ਆ ਰਿਹਾ ਹੈਗਾ, ਇਹ ਵੀ ਸ਼ਾਇਦ ਲਊਗਾ। ਕਿੰਨੇ ਦਾ ਇਹ? ਕਿੰਨੇ ਦਾ ਕਹਿ ਰਿਹਾ ਕਵੀ ਦਾ? ਦੋ ਸੌ ਦਾ। ਇਹ ਨਹੀਂ ਦਿੰਦਾ ਭਾਈ, ਇਹ ਵੀ ਬਹੁਤ ਪੱਕਾ ਹੈਗਾ। ਇਹ ਹੈਗਾ ਅਸਲੀ ਮੇਲਾ, ਲੈ ਰਿਹਾ ਆਨੰਦ ਮੇਲੇ ਦਾ। ਚੱਲ ਹੁਣ ਇਹਦੀ ਜਾਨ ਕੱਢੇਗਾ, ਛੱਡ ਦੇ ਇਹਨੂੰ। ਤੇ ਚਲੋ ਹੁਣ ਤੁਹਾਨੂੰ ਦਿਖਾਉਂਦੇ ਆਂਗੇ ਚੰਡੋਲ। ਇੱਧਰ ਚੰਡੋਲ ਆ ਗਿਆ ਜੀ, ਇਹ ਆ ਚੰਡੋਲ ਪਾਟ। ਕਿਸ਼ਤੀ ਜੀ ਆ ਬਹੁਤ ਵੱਡੀ। ਓ ਜੋਗਾ ਮੇਰਾ ਭਾਈ, ਕੀ ਹਾਲ ਆ ਜੋਗੇ? ਕਾਇਮ ਆ? ਐਨ ਵਧੀਆ। ਅੱਜ ਜੋਗਾ ਆਪਣਾ ਮਿਲ ਵੀ ਬੱਚਿਆਂ ਵਾਲਾ ਪਾਰਟ ਆ ਜੀ ਸਾਰਾ ਇਹ। ਇੱਧਰ ਨਿੱਕੇ ਨਿੱਕੇ ਬੱਚੇ ਜਿਹੜਾ ਹੈਗੇ ਨੇ ਝੂਟਦੇ ਨੇ, ਆ ਵੀ ਵਧੀਆ। ਕਿਹਦੀ? ਓਏ ਹਾਂ ਬਈ ਪੁੱਤਰੀ, ਕਿਵੇਂ ਆ? ਠੀਕ ਆ। ਇਹ ਖਨੌਰੀ ਤੋਂ ਆ, ਇਹ ਤੇਰਾ ਰਿਸ਼ਤੇਦਾਰ ਆ ਨਾ? ਚਲੋ ਵਧੀਆ ਵਧੀਆ। ਹੋਰ ਠੀਕ ਠਾਕ ਆ? ਪੜ੍ਹਾਈ ਵਧੀਆ ਚੱਲ ਰਹੀ ਆ? ਚਲੋ ਵਧੀਆ। ਤੇ ਇੱਧਰ ਵੀ ਭਾਈ ਸਾਰੇ ਦੇਖੋ ਕਾਫੀ ਸੰਗਤ ਆ ਗਈ ਮੇਲੇ ਦੇ ਵਿੱਚ। ਆ ਇੱਧਰ ਛੋਟੇ ਛੋਟੇ ਬੱਚੇ ਇੰਜੋਏ ਕਰ ਰਹੇ ਨੇਗੇ ਪੂਰੇ। ਉਧਰ ਭਾਈ ਚੱਲੀ ਰੇਲ ਗੱਡੀ, ਇੰਜਣ ਪਿੱਛੇ ਆ ਰੇਲ ਗੱਡੀ ਦੇ। ਪਹਿਲੀ ਰੇਲ ਗੱਡੀ ਦੇਖੀ ਆ ਜਿਹੜੀ ਪਿੱਛੇ ਤੋਂ ਅੱਗੇ ਨੂੰ ਧੱਕ ਰਹੀ ਹੈਗੀ। ਹਾਂ ਲੈ ਹੋਰ ਪੂਰਾ ਆਨੰਦ ਮਾਣ ਰਹੇ ਨੇ ਬੱਚੇ ਦੇਖੋ।
ਬੱਚੇ ਵੀ ਬੱਚੇ ਦੂਜੇ ਵੀ ਨੇ।
ਹੋਰ ਆ ਵੀ ਬਹੁਤ ਖਤਰਨਾਕ ਚੀਜ਼ ਹੈਗੀ, ਇਹ ਵੀ ਬਹੁਤ ਖਤਰਨਾਕ ਚੀਜ਼ ਹੈਗੀ ਬੱਚਿਆਂ ਵਾਸਤੇ। ਤੇ ਇੱਧਰ ਠੰਡਿਆਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਖੜੀਆਂ ਨੇ ਭਾਈ ਠੰਡਿਆਂ ਵਾਲੀਆਂ ਰੇਹੜੀਆਂ ਜੀਆਂ ਇਹ। ਤੇ ਇੱਧਰ ਸਾਹਮਣੇ ਦੁਕਾਨਾਂ ਲੱਗ ਰਹੀਆਂ ਨੇ ਭੋਗ ਦੀਆਂ। ਬਾਕੀ ਸਭ ਤੋਂ ਵੱਡੀ ਗੱਲ ਮੱਥਾ ਬੜਾ ਵਧੀਆ ਟਿਕਿਆ ਹੈਗਾ। ਤੇ ਆਜੋ ਫਿਰ ਹੁਣ ਆਪਾਂ ਚੱਲਦੇ ਆਂਗੇ, ਮੱਥਾ ਬੜਾ ਵਧੀਆ ਟਿਕਿਆ ਹੈਗਾ। ਹੁਣ ਨਿਕਲਦੇ ਆਂਗੇ ਆਪਾਂ ਬਾਹਰ ਨੂੰ। ਇੱਧਰ ਭਾਈ ਪਕੌੜੇ ਸ਼ਕੌੜਿਆਂ ਦੀ ਦੁਕਾਨਾਂ ਨੇ ਹੈਗੀਆਂ, ਦੇਖ ਸਕਦੇ ਹੋਗੇ। ਤੇ ਬੜਾ ਵਧੀਆ ਸਾਡਾ ਮੱਥਾ ਟੇਕਿਆ ਹੈਗਾ ਤੇ ਬੜੇ ਸੋਹਣੇ ਜਿਹੜੇ ਦਰਸ਼ਨ ਹੋਏ ਨੇ ਮਾਤਾ ਜੀ ਦੇ।
ਇਹਨੇ ਯਾਰ ਲੈ ਤਾਂ ਲਈ, ਹੁਣ ਇਹ ਘਰ ਤੱਕ ਨਾ ਜਾਨ ਖਾਂਦਾ ਰਹੂਗਾ ਮੇਰੀ। ਤੇ ਆ ਜਾਓ ਹੁਣ ਆਪਾਂ ਚੱਲਦੇ ਆਂਗੇ ਉੱਧਰ ਜਿੱਧਰ ਆਪਣਾ ਹੀ ਮੋਟਰਸਾਈਕਲ ਖੜੀ ਹੈਗੀ। ਟਾਈਮ ਕਾਫੀ ਹੋ ਗਿਆ ਤੇ ਹੁਣ ਦੁਪਹਿਰ ਦੀ ਰੋਟੀ ਦਾ ਟਾਈਮ ਹੋ ਗਿਆ। ਹੁਣ ਚੱਲ ਕੇ ਬਸ ਆਪਦੇ ਜਿਹੜੇ ਕੰਮ ਨੇ ਦੋ ਚਾਰ ਉਹ ਵੀ ਨਿਬੇੜ ਲਈਏ। ਓਏ ਆ ਜਾ ਹੁਣ, ਤੂੰ ਜਾਨ ਕੱਢੇਂਗਾ ਇਹਦੀ। ਤੇ ਇੱਕ ਇਹ ਨਹੀਂ ਪਤਾ ਹੁਣ ਪਤੰਦਰ ਕੀ ਕਰੂਗਾ ਕਿ ਨਹੀਂ। ਤੇ ਬਾਕੀ ਇੱਥੇ ਮੋਟਰਸਾਈਕਲ ਖੜਿਆ ਹੈਗਾ, ਜਾ ਚਾਬੀ ਉਹ ਨਾ ਤੂੰ ਲਿਆ, ਤੂੰ ਲਿਆ ਲਿਆ ਨਾ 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 ਤੂੰ ਲਿਆ, ਨਾ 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 ਤੂੰ ਉਹ ਜਾ ਕੇ ਚੱਕ ਕੇ ਮੋਟਰਸਾਈਕਲ ਆ ਫੜਾ ਦੇ ਮੈਨੂੰ।
ਮੇਰਾ ਮੈਂ ਤਾਂ ਇਹ ਭਜਾਊਂ।
ਤੇ ਬਸ ਹੁਣ ਲੈਣ ਗਿਆ ਮੋਟਰਸਾਈਕਲ, ਫਿਰ ਆਪਾਂ ਦੇਖਦੇ ਹਾਂ ਕੀ ਬਣਦਾ ਹੈਗਾ। ਹੁਣ ਉਹ ਸੋਚ ਰਿਹਾ ਹੈਗਾ ਸੌ ਵਾਰੀ ਵੀ ਮੋਟਰਸਾਈਕਲ ਮੈਂ ਚਲਾਵਾਂ ਕਿ ਨਾ ਚਲਾਵਾਂ। ਉਹ ਸੌ ਵਾਰੀ ਸੋਚ ਕੇ ਫੇਰ ਚੱਕੂਗਾ। ਇੱਕ ਇਹਨੇ ਖੜਾ ਕੇ ਸੂਤੇ ਪਾਸੇ ਲਿਆ ਮੋਟਰਸਾਈਕਲ, ਉਹ ਸਾਰੀ ਕਣਕ ਜੀ ਵੱਢੀ ਹੋਈ ਸੀ ਨਾ ਉਹਦੇ ਕਰਕੇ। ਆ ਗਈਆਂ ਸਰਕਾਰਾਂ ਮੋਟਰਸਾਈਕਲ ਲੈ ਕੇ, ਹੁਣ ਚੱਲ ਕਰਾਂ ਮਾਰ ਕੇ ਚੱਲੀਏ। ਬੜੇ ਵਧੀਆ ਜਿਹੜੇ ਪ੍ਰਬੰਧ ਕਰੇ ਹੋਏ ਨੇ ਇਹਨਾਂ ਨੇ ਵੀ ਕਮੇਟੀ ਵੱਲੋਂ ਵੀ।
ਜਹਾਜ਼ ਤੋਂ ਬਿਨਾਂ।
ਤੇ ਆਹ ਤੁਸੀਂ ਦੇਖ ਸਕਦੇ ਹੋਗੇ ਸਾਹਮਣੇ ਸੰਗਤ ਵੀ ਕਾਫੀ ਆਈ ਜਾ ਰਹੀ ਹੈਗੀ ਦਰਸ਼ਨ ਕਰਨ ਵਾਸਤੇ। ਤੇ ਬਹੁਤ ਵਧੀਆ ਜਿਹੜੇ ਪ੍ਰਬੰਧ ਨੇਗੇ ਇਹਨਾਂ ਨੇ। ਜਿਹੜੇ ਟ੍ਰੈਫਿਕ ਗਰਾਊਂਡ ਨੇ, ਟ੍ਰੈਫਿਕ ਗਰਾਊਂਡ ਵੀ ਕਾਫੀ ਬਣਾਏ ਹੋਏ ਨੇ। ਤੇ ਇੱਧਰ ਵੀ ਸਾਹਮਣੇ ਟ੍ਰੈਫਿਕ ਗਰਾਊਂਡ ਬਹੁਤ ਵਧੀਆ ਬਣਾਇਆ ਹੋਇਆ, ਤੁਸੀਂ ਦੇਖ ਸਕਦੇ ਹੋਗੇ। ਤੇ ਬਾਕੀ ਇੱਥੋਂ ਵੀ ਅੱਗੇ ਲੰਘਣ ਲੱਗੇ ਵੀ ਬਹੁਤ ਵਾਰੀ ਸੋਚਣਾ ਪੈਂਦਾ ਹੈਗਾ।